ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਆਪਣਾ ਗੋਪੀ ਸਾਡਾ ਖਾਂਦਾ ਕੁਰਕੁਰੇ, ਤੇ ਗੋਪੀ ਨੂੰ ਕਿਹਾ ਵੀ ਕੁਰਕੁਰੇ ਨਾ ਖਾਇਆ ਕਰ, ਇਹ ਕਹਿੰਦਾ ਖਾਣੇ ਆ। ਤੇ ਲਓ, ਤੁਹਾਨੂੰ ਅੱਜ ਆ ਨਾ ਵੀਡੀਓ ਬਣਾਉਣੇ ਆਪਾਂ ਲਾਈਵ ਵੀਡੀਓ ਵੀ ਇਹਨੂੰ, ਇਹ 'ਚ ਹੁੰਦੀ ਹੈ ਪਲਾਸਟਿਕ, ਤੇ ਆਪਾਂ ਤੁਹਾਨੂੰ ਅੱਗ ਲਾ ਕੇ ਦਿਖਾਉਣੇ ਤੁਹਾਡੇ ਸਾਹਮਣੇ। ਆ ਦੇਖੋ ਜੀ, ਠੀਕ ਹੈ। ਆਹ ਲਓ, ਆਪਾਂ ਕੋਈ ਕੁਰਕੁਰਾ ਲਿਆ, ਫੜ ਗੋਪੀ, ਥੱਲੇ ਨਹੀਂ। ਲਓ ਜੀ, ਲਾਈਵ ਵੀਡੀਓ ਚੈੱਕ ਕਰੋ। ਲਓ ਜੀ, ਦੇਖੋ ਜੀ।
ਦੇਖੋ, ਪਲਾਸਟਿਕ ਨੂੰ ਅੱਗ ਲੱਗੀ।
ਸੋ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਵੀ ਨਾ ਖਾਣ ਦਿਆ ਕਰੋ। ਦੇਖੋ ਜੀ, ਕਿਵੇਂ ਅੱਗ ਲੱਗ ਰਹੀ, ਦੇਖੋ ਪਲਾਸਟਿਕ ਨੂੰ। ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਜਿਹੜੇ ਕੁਰਕੁਰੇ ਖਾਂਦੇ ਆ। ਸਾਡਾ ਗੋਪੀ ਨਹੀਂ ਹਟਦਾ ਕੁਰਕੁਰੇ ਖਾਣੋਂ, ਜਿੰਨਾ ਮਰਜ਼ੀ ਕਰ ਲੈਣ। ਦੇਖੋ ਜੀ, ਚੱਲਦੀ ਹੈ ਨਾ ਅਗਰਬੱਤੀ ਵਾਂਗੂ।